ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਨਸ਼ਾ ਤਸਕਰੀ ਨੂੰ ਲੈ ਕੇ ਜਿਹੜੇ ਨੇ ਕਾਫੀ ਵੱਡੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਇੱਕ ਮੁਹਿੰਮ ਵੀ ਚਲਾਈ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਦੂਸਰੇ ਪਾਸੇ ਨਸ਼ਾ ਦੇ ਉੱਤੇ ਕੰਟਰੋਲ ਕਰਨ ਵਾਸਤੇ ਜਿਹੜੀ ਹੈ ਆਪੋ ਆਪਣੀ ਸਰਕਾਰ ਜੱਗੋ-ਜਹਿਦ ਲੱਗੀ ਹੋਈ ਹੈ, ਲੇਕਿਨ ਉਸੇ ਹੀ ਨਸ਼ੇ ਦੀ ਵਿਕਰੀ ਹੋ ਰਹੀ ਹੈ, ਉਸੇ ਹੀ ਨਸ਼ੇ ਦੇ ਵਿੱਚ ਲੋਕ ਡੁੱਬਦੇ ਜਾ ਰਹੇ ਨੇ ਤੇ ਉਸੇ ਵਿੱਚ ਹੀ ਜਿਹੜੀ ਹੈ ਜਵਾਨੀ ਵੀ ਸੜਦੀ ਜਾ ਰਹੀ ਹੈ। ਜੇਕਰ ਗੱਲ ਕਰੀਏ ਜਿੱਥੇ ਨਸ਼ਾ ਤਸਕਰੀ ਨੂੰ ਲੈ ਕੇ ਕਾਫੀ ਟਾਈਮ ਤੋਂ ਜਿਹੜੇ ਨੇ ਆਪੋ ਆਪਣੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਿਹਾ ਕਿ ਅਸੀਂ ਕੰਟਰੋਲ ਕਰਾਂਗੇ, ਲੇਕਿਨ ਉਹ ਕੰਟਰੋਲ ਨਹੀਂ ਕੀਤਾ ਜਾ ਰਿਹਾ। ਜੇਕਰ ਗੱਲ ਕਰੀਏ ਨਸ਼ਾ ਵੇਚਣ ਵਾਲੇ ਲੋਕ ਹੋਰ ਨੇ ਤੇ ਆਮ ਲੋਕ ਹੋਰ ਨੇ, ਲੇਕਿਨ ਆਮ ਲੋਕਾਂ ਨੂੰ ਜਿਹੜਾ ਹੈ ਗ੍ਰਿਫਤਾਰ ਪਹਿਲੇ ਹੱਕ ਪਹਿਲੇ ਜਿਹੜੇ ਨੇ ਹੱਕ 'ਚ ਕਰ ਲਿਆ ਜਾਂਦਾ ਹੈ, ਲੇਕਿਨ ਜਿਹੜਾ ਨਸ਼ਾ ਵੇਚਦੇ ਨੇ ਉਹ ਜਿਹੜੇ ਨੇ ਉਹ ਨਾਮੀ ਚਿਹਰੇ ਹੁੰਦੇ ਨੇ, ਉਹਨਾਂ ਨੂੰ ਲੋਕ ਵੀ ਪਹਿਚਾਣਦੇ ਨੇ, ਲੇਕਿਨ ਕਿਤੇ ਨਾ ਕਿਤੇ ਉਹ ਚਿਹਰੇ ਲੋਕਾਂ ਤੋਂ ਛੁਪੇ ਹੁੰਦੇ ਨੇ। ਹਾਲਾਂਕਿ ਨਸ਼ਾ ਜਿਹੜਾ ਹੈ ਉਹ ਲੋਕਾਂ ਦੀ ਜਿਹੜੀ ਹੈ ਨੇ ਕਈਆਂ ਦੀ ਜ਼ਿੰਦਗੀ ਨੂੰ ਖਾ ਖਾ ਚੁੱਕਾ ਹੈ। ਲੋਕਾਂ ਦੇ ਜਵਾਨ ਧੀਆਂ ਪੁੱਤਰ ਜਿਹੜੇ ਨੇ ਨਸ਼ੇ ਦੇ ਵਿੱਚ ਬਰਬਾਦ ਹੋ ਚੁੱਕੇ ਨੇ ਤੇ ਦੂਸਰੇ ਪਾਸੇ ਜਿਹੜੇ ਲੋਕ ਇੱਕ ਸੁਨੇਹੇ ਦਿੰਦੇ ਨੇ, ਜਿਹੜੇ ਵੱਖੋ ਵੱਖਰੇ ਕਰੈਕਟਰ ਨਿਭਾਉਂਦੇ ਨੇ, ਉਸੇ ਕਰੈਕਟਰ ਦੇ ਵਿੱਚ ਹੀ ਉਹ ਲੋਕ ਨਸ਼ੇ ਦੀ ਆੜ ਕਰਦੇ ਨੇ, ਨਸ਼ਾ ਵੇਚਿਆ ਜਾਂਦਾ ਹੈ ਤੇ ਉਸ ਨਸ਼ੇ ਦੀ ਆੜ ਦੇ ਵਿੱਚ ਲੋਕ ਮਰਦੇ ਵੀ ਦਿਖਾਈ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਸਭ ਸਭ ਤੋਂ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਨੇ ਨਸ਼ਾ ਨਸ਼ਾ ਤਸਕਰੀ ਦੇ ਵਿੱਚ ਇੱਕ ਮਸ਼ਹੂਰ ਜਿਹੜੇ ਨੇ ਬਾਲੀਵੁੱਡ ਅਦਾਕਾਰਾ ਦਾ ਨਾਮ ਆਉਣਾ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਵੈਬ ਸੀਰੀਜ਼ ਦੀ ਦੁਨੀਆ ਦੇ ਇੱਕ ਵਾਰ ਫਿਰ ਡਰੱਗਸ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿਵਾਦਾਂ ਵਿੱਚ ਘਿਰੀ ਗਈ ਹੈ। ਪ੍ਰਮੁੱਖ ਵੈਬ ਸੀਰੀਜ਼ ਦੀ ਫੈਮਿਲੀ ਮੈਨ ਅਤੇ ਫਰਜ਼ੀ ਸਮੇਤ ਕਈ ਫਿਲਮਾਂ ਵਿੱਚ ਸਪੋਰਟਿੰਗ ਅਦਾਕਾਰ ਕੰਮ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦੀ ਆਗਰਾ ਯੂਨਿਟ ਦੇ ਇੱਕ ਅਦਾਕਾਰਾ ਨੂੰ ਐਮਡੀਐਮਏ ਨਸ਼ੀਲੇ ਪਦਾਰਥ ਦੀ ਤਸਕਰੀ ਦੇ ਦੋਸ਼ ਵਿੱਚ ਮੁੰਬਈ ਤੋਂ ਗ੍ਰਿਫਤਾਰ ਕੀਤਾ ਹੈ। ਕੌਣ ਹੈ ਇਹ ਗ੍ਰਿਫਤਾਰ ਕੀਤੀ ਹੋਈ ਅਦਾਕਾਰਾ? ਬੜਾ ਵੱਡਾ ਸਵਾਲ ਖੜਾ ਹੋ ਰਿਹਾ ਹੋਵੇਗਾ ਤੁਹਾਡੇ ਅੰਦਰ ਵੀ, ਜਾਣਨ ਦੀ ਜਿਹੜੀ ਹੈ ਇਹ ਕਾਫੀ ਜ਼ਿਆਦਾ ਹਲਚਲ ਮੱਚੀ ਹੋਣੀ ਹੈ, ਕਿਉਂਕਿ ਫਿਰ ਵੀ ਜਿਹੜੇ ਨਾਮੀ ਗ੍ਰਾਮੀ ਲੋਕ ਨੇ, ਜਿਹੜੇ ਐਡੇ ਵੱਡੇ ਸਟੇਜ ਦੇ ਉੱਤੇ ਕੰਮ ਕਰਦੇ ਨੇ, ਲੇਕਿਨ ਉਹਨਾਂ ਵੱਲੋਂ ਵੀ ਨਸ਼ਾ ਤਸਕਰੀ ਦੇ ਵਿੱਚ ਜਿਹੜਾ ਹੈ ਆਪਣਾ ਹੱਥ ਵਧਾਇਆ ਜਾ ਰਿਹਾ ਹੈ। ਗ੍ਰਿਫਤਾਰ ਕੀਤੇ ਗਏ ਅਦਾਕਾਰ ਦੀ ਪਛਾਣ ਮਾਨ ਸਿੰਘ ਵਜੋਂ ਹੋਈ ਹੈ। ਮਾਨ ਸਿੰਘ ਕਰੀਬ ਇੱਕ ਸਾਲ ਤੋਂ ਫਰਾਰ ਚੱਲ ਰਿਹਾ ਸੀ। ਗ੍ਰਿਫਤਾਰੀ ਐਨਟੀਐਫ ਆਗਰਾ ਯੂਨਿਟ ਦੇ ਐਨਟੀਐਫ ਲਖਨਊ ਦੇ ਸੁਪਰਵਾਈਜ਼ਰ ਵਿੱਚ ਕਰਵਾਈ ਗਈ ਹੈ। ਅੰਜਾਮ ਦਿੰਦੇ ਹੋਏ ਉਸਨੇ ਮੁੰਬਈ ਦੇ ਮਾਲਤਰ ਇਲਾਕੇ ਵਿੱਚ ਦਬੋਚਿਆ। ਫਿਲਮੀ ਕਰੀਅਰ: ਮਾਨ ਸਿੰਘ ਨੇ ਸਾਲ ਦੋ ਹਜ਼ਾਰ ਅੱਠ ਵਿੱਚ ਫਿਲਮੀ ਦੁਨੀਆ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਮੁੰਬਈ ਦਾ ਰੁਖ ਕੀਤਾ ਤੇ ਉਸਨੇ ਕਈ ਫਿਲਮਾਂ ਦੀ ਵੈਬ ਸੀਰੀਜ਼ ਵਿੱਚ ਛੋਟੇ-ਛੋਟੇ ਕਿਰਦਾਰ ਵੀ ਨਿਭਾਏ। ਐਮਡੀਐਮਏ ਦੀ ਤਸਕਰੀ ਵਿੱਚ ਸ਼ਮੂਲੀਅਤ: ਪੁਲਿਸ ਦੀ ਪੁੱਛਗਿੱਛ ਦੌਰਾਨ ਦੋਸ਼ੀ ਮਾਨ ਸਿੰਘ ਨੇ ਕਬੂਲ ਕੀਤਾ ਕਿ ਉਹ ਇੱਕ ਵਿਅਕਤੀ ਦੀ ਗੱਲ ਮੰਨ ਕੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਿਲ ਹੋ ਗਿਆ। ਉਸਨੇ ਇਹ ਵੀ ਦੱਸਿਆ ਕਿ ਉਸਨੂੰ ਇੱਕ ਸਾਥੀ ਨਾਲ ਮਿਲ ਕੇ ਕਈ ਵਾਰ ਐਮਡੀਐਮਏ ਨਸ਼ੀਲੇ ਪਦਾਰਥ ਆਗਰਾ ਵਿੱਚ ਹੋਰ ਵਿਅਕਤੀ ਤੱਕ ਪਹੁੰਚਾਇਆ ਸੀ। ਏਐਨਟੀਐਫ ਨੇ ਦੱਸਿਆ ਕਿ ਵਾਂਟਡ ਚੱਲ ਰਹੇ ਅਭਿਯੁਕਤ ਮਾਨ ਸਿੰਘ ਨੂੰ ਹੁਣ ਕਾਨੂੰਨੀ ਕਾਰਵਾਈ ਲਈ ਮੁੰਬਈ ਲਿਆਉਣਾ ਤੇ ਥਾਣਾ ਆਗਰਾ ਵਿੱਚ ਦਾਖਲ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਦੀ ਸਭ ਤੋਂ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਲੋਕ ਪਰਦੇ ਉੱਤੇ ਕੰਮ ਕਰਦੇ ਨੇ, ਜਿਹੜੇ ਲੋਕ ਸਹੀ ਰਸਤੇ ਦੇ ਉੱਤੇ ਪਾਉਣਾ ਹੈ, ਉਹ ਚੀਜ਼ਾਂ ਨੂੰ ਸਮਝਾਉਂਦੇ ਸਮਝਾਉਂਦੇ ਆਪ ਹੀ ਉਹ ਗਲਤ ਕੰਮ ਕਰਦੇ ਨੇ, ਕਿਉਂਕਿ ਪੈਸਾ ਇੱਕ ਅਜਿਹੀ ਚੀਜ਼ ਹੈ ਜਿਹੜੇ ਜਿਹੜਾ ਉਹਨਾਂ ਦੇ ਦਿਮਾਗ ਨੂੰ ਚੜ੍ਹ ਜਾਂਦਾ ਹੈ ਤੇ ਉਸ ਪੈਸੇ ਦੀ ਆੜ ਦੇ ਵਿੱਚ ਕਈ ਜ਼ਿੰਦਗੀਆਂ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਤੇ ਉਹ ਨਸ਼ਾ ਜਿਹੜਾ ਹੈ ਮਾਨ ਸਿੰਘ ਵੱਲੋਂ ਜਿਹੜਾ ਹੈ ਨਸ਼ਾ ਤਸਕਰੀ ਦੇ ਵਿੱਚ ਸਾਥ ਦਿੱਤਾ ਗਿਆ ਹੈ।